ਹੈਲੋ ਫਰੈਂਡਸ, ਅੱਜ ਮੈਂ ਬਹੁਤ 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 ਤਹਿ ਦਿਲ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੀ ਸਾਰਿਆਂ ਦਾ। ਅੱਜ ਮੇਰੇ 15,000 ਤੋਂ ਉੱਪਰ ਸਬਸਕ੍ਰਾਈਬਰਸ ਹੋ ਗਏ ਆ ਤੇ ਅੱਜ ਮੈਂ ਉਸ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਹੀ ਕੇਕ ਬਣਾ ਕੇ ਤੇ ਉਹਦੀ ਸੈਲੀਬ੍ਰੇਸ਼ਨ ਕਰਨੀ ਆ ਕਿ ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਤੇ ਉਮੀਦ ਕਰਦੀ ਆ ਕਿ ਤੁਸੀਂ ਮੈਨੂੰ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋਗੇ ਤੇ ਮੈਨੂੰ ਤੁਸੀਂ 100 ਮਿਲੀਅਨ ਤੱਕ ਪਹੁੰਚਾਓਗੇ। ਤੇ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਆ ਤੇ ਮੈਂ ਖੁਸ਼ੀ ਦੇ ਵਿੱਚ ਆਪਣੇ ਘਰ ਹੀ ਕੇਕ ਬਣਾਉਣ ਲੱਗੀ ਆ, ਜਿਹੜਾ ਕਿ ਹੁਣ ਆਪਾਂ ਕੱਟਾਂਗੇ, ਸ਼ਾਮ ਨੂੰ ਸੈਲੀਬ੍ਰੇਸ਼ਨ ਕਰਾਂਗੇ 15,000 ਸਬਸਕ੍ਰਾਈਬਰ ਦੀ ਤੇ ਤੁਸੀਂ ਵੀ ਸਾਰੇ ਵਿੱਚ ਸ਼ਾਮਲ ਹੋਵੋਗੇ। ਤੇ ਰੈਸਪੀ ਵੀ ਮੈਂ ਬਣਾਈ ਆ, ਘਰ ਹੀ ਕੇਕ ਬਣਾਇਆ, ਕਿਉਂਕਿ ਆਪਣਾ ਹੈਲਦੀ ਚੈਨਲ ਆ ਤਾਂ ਆਪਾਂ ਹੈਲਦੀ ਹੀ ਚੀਜ਼ਾਂ ਖਾਣੀਆਂ, ਠੀਕ ਆ? ਕੋਈ ਐਸੈਂਸ ਵਗੈਰਾ ਕੁਝ ਨਹੀਂ ਯੂਜ਼ ਕਰਨਾ। ਮੈਂ ਬਣਾ ਕੇ ਰੈਸਪੀ ਤੁਹਾਨੂੰ ਦੱਸਦੀ ਆ ਤੇ ਆਜੋ ਫਿਰ ਆਪਾਂ। Hi viewers, welcome to my channel Dynamic Passion Fire. ਅੱਜ ਆਪਾਂ 15,000 ਸਬਸਕ੍ਰਾਈਬਰਸ ਕਰਕੇ ਸੈਲੀਬ੍ਰੇਟ ਕਰ ਰਹੇ ਹਾਂ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਤੇ ਆਪਾਂ ਹੁਣ ਕੇਕ ਕੱਟਣ ਲੱਗੇ ਆ, ਆਜੋ ਤੁਸੀਂ ਵੀ ਵਿੱਚ। ਕੇਕ ਵੀ ਆਪਾਂ ਹੋਮਮੇਡ ਬਣਾਇਆ, ਕਿਉਂਕਿ ਆਪਣਾ ਚੈਨਲ ਵੀ ਹੈਲਦੀ ਚੀਜ਼ਾਂ ਵਾਲਾ। ਚਲੋ ਆਓ, ਆਓ ਬਈ।
ਚਲੋ ਬਈ, ਚਲੋ।
ਚਲੋ ਜੀ।
ਚਲੋ, ਚਲੋ।
ਚਲੋ।
ਯੇ!
Very nice. Bye. ਚਲੋ। ਵਾਓ, ਕੇਕ ਤਾਂ ਬਹੁਤ ਅੱਛਾ ਬਣ ਗਿਆ। ਲਓ, ਉਰੇ ਨੂੰ ਹੋਣਾ ਪੈਣਾ। ਚਲੋ।
ਬੈਠ ਰਹੋ, ਬੈਠ ਰਹੋ। ਅਸੀਂ ਇਸ ਤਰ੍ਹਾਂ ਕਰਾ ਦੇਣਾ ਤੇ ਗਾਣਾ ਲਾ।
ਇੰਨਾ ਆ ਵੇ ਲਓ।
ਨਹੀਂ, ਨਹੀਂ, ਆ ਪੀਸ ਨਾ ਵਧੀਆ।
ਏਦਾਂ ਹੀ ਖਿਲਾ ਦਿੰਦੇ।
ਮਾੜਾ ਮਾੜਾ ਮੂੰਹ ਭਰਿਆ ਪਿਆ ਮੇਰਾ।
ਖਾਲੀ ਕਰ।
Thank you ਸਾਰਿਆਂ ਨੂੰ। ਲੋੜ ਨਹੀਂ ਚਮਚੇ ਦੀ।
ਬਸ ਠੀਕ ਹੈ।
Thank you.
ਆਏ ਨੇ ਚੜਾਇਆ।
ਅੱਜ ਮੇਰੇ ਵਾਸਤੇ ਡਬਲ ਸੈਲੀਬ੍ਰੇਸ਼ਨ ਆ, ਕਿਉਂਕਿ ਅੱਜ ਟੀਚਰਸ ਡੇ ਆ। ਮੇਰੀ ਫੈਮਿਲੀ ਦੇ ਵਿੱਚ ਜਿੰਨੇ ਖੜੇ ਸਾਰੇ ਟੀਚਰ ਹੈਗੇ ਆ ਤੇ ਹੁਣ ਇਹ ਸਾਰੇ ਜਣੇ ਕੇਕ ਕੱਟਣਗੇ। ਆ ਜਾਓ ਜੀ, ਸਾਰੇ ਆਓ ਬਈ। ਤੁਸੀਂ ਬੈਠੋ, ਤੁਸੀਂ ਬੈਠ ਜਾਓ।
ਹੈਲੋ।
ਤੁਸੀਂ ਬੈਠ ਜਾਓ। ਉਰੇ ਨੂੰ ਕਰੋ।
ਮੈਂ ਬੈਠੂੰਗਾ।
ਚਲ ਗੋਦੀ ਚ ਮੇਰੇ ਬੱਟੇ ਦੀ ਗੋਦੀ ਚ। ਚੱਲ।
ਉਰੇ ਆ ਜਾਓ।
ਇੱਧਰ ਤੁਸੀਂ ਆ ਜਾਓ।
Teacher, teacher.
Pink suit.
ਚਲੋ ਕੱਟੋ ਕੇਕ। ਛੁਰੀ ਲਓ।
ਚਲੋ ਕੱਟੋ, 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 ਸ਼ਾਬਾਸ਼।
ਕਲੈਪਿੰਗ ਕਰ ਦਿਓ ਵੀ ਤਾਂ।
ਚਲੋ, ਹੈਪੀ ਟੀਚਰਸ ਡੇ।
ਮਸਾਲਾ, ਮੈਂ ਖਾਊਂਗਾ ਮਸਾਲਾ।
ਮਸਾਲਾ।
ਮਸਾਲਾ, ਮਸਾਲਾ। ਪਾਣੀ ਪੀ ਕੇ ਆਏ ਹਾਂ।
ਚਲ।
ਲਓ ਬਈ।
ਲਓ ਜੀ, ਹੈਪੀ ਟੀਚਰਸ ਡੇ।
ਆ ਜਾਓ ਵੀ ਤੁਸੀਂ।
ਬਹੁਤ ਸਵਾਦ।
ਚਲੋ ਬਈ, ਤੁਸੀਂ ਵੀ ਕੱਟੋ।
ਨਹੀਂ, ਬਸ, ਬਸ ਹੋ ਗਿਆ।
ਬਹੁਤ ਸਵਾਦ।
Happy Teachers Day.
Happy Teachers Day.
ਲੈ ਵੀ, ਹੈਪੀ ਪ੍ਰੋਫੈਸਰ ਡੇ। ਕਦੋਂ? ਅੱਜ? ਉੱਥੇ ਸਾਡੇ ਡਾਕਟਰ ਰਾਧਾ ਕ੍ਰਿਸ਼ਨ। ਆ ਲੈ। Happy teachers day qualification ਤੇ ਟੀਚਰਸ ਵਾਲੀ।
ਆ ਜਾਓ।
Happy Teacher Day.
Hello.
ਇਹ ਬਾਹਰਲੇ ਕੇਕ ਨੂੰ ਪਕਾਉਂਦਾ।
ਹੈਪੀ ਟੀਚਰ ਡੇ ਘਰ ਵਾਲੇ।
Happy Teacher Day.
Happy teacher.
ਲੈ ਵੀ ਉਰੇ ਆ ਜਾਓ।
ਨਹੀਂ ਖਵਾਇਆ।
ਹਾਏ, ਗਿਫਟ ਲੈ ਕੇ ਆਇਆ ਤੂੰ।
ਸਵਾਦ ਬਹੁਤ ਬਣਾ ਕੇ।
ਤੂੰ ਮੇਰੇ ਵਾਸਤੇ, ਹਾਂ, ਵੈਸੇ ਮੈਨੂੰ ਉਮੀਦ ਨਹੀਂ ਸੀ। ਵਧੀਆ ਬਣ ਗਿਆ ਨਾ ਕੇਕ? ਲੈ, ਅੱਛਾ, ਸਾਰੇ ਜਣੇ ਹੁਣ ਆਓ ਬਈ, ਲੱਡੂ ਖਾਓ ਸਾਰੇ ਜਣੇ, ਮੂੰਹ ਮਿੱਠਾ ਕਰੋ।
ਮੈਂ ਯਾਰ, ਇਹ ਵੱਢਣਾ ਹੋਇਆ ਤਾਂ ਕਿੰਨੇ ਹੁੰਦਾ।
ਇਹ ਸਾਰਿਆਂ ਨੂੰ ਪਹਿਲਾਂ ਮੇਰੇ ਸਬਸਕ੍ਰਾਈਬਰਸ ਵਾਸਤੇ। ਨਾ ਨਾ, ਲੱਡੂ ਬਹੁਤ ਵਧੀਆ ਵਾ, ਟੇਸਟੀ ਪੂਰਾ ਹੈ। ਸਾਰਾ ਚੱਕੋ, ਬਹੁਤ ਸਵਾਦ ਹੈ ਲੱਡੂ।
ਲੱਡੂ, ਲੱਡੂ।
ਲੱਡੂ।
ਲਓ ਬਈ ਲੱਡੂ।
ਸ਼ੇਅਰ ਕਰ, ਖਾ ਲਿਆ।
ਠੀਕ ਆ।
ਨਹੀਂ, ਮੈਂ ਤਾਂ ਲੱਡੂ ਪਾਇਆ, ਮੈਂ ਤਾਂ ਬਸ ਬੜਾ
ਲਓ ਬਈ।
ਖਾ ਲਿਆ।
ਤੁਸੀਂ ਲੈ ਲਿਆ ਲੱਡੂ?
ਆ ਚੰਗੀ ਗੱਲ ਹੈ। ਮੈਂ ਖਾ ਲਿਆ, ਨਹੀਂ, ਮੈਂ ਨਹੀਂ ਖਾਣਾ ਬਸ।
ਮਾੜਾ ਜਿਹਾ ਲੈ ਲਓ। ਚਲੋ ਬਈ, ਸਾਰੇ ਟੀਚਰਾਂ ਨੂੰ ਬਹੁਤ ਬਹੁਤ ਵਧਾਈਆਂ ਟੀਚਰਸ ਡੇ ਦੀਆਂ। ਤੇ ਇੱਕ ਵਾਰੀ ਫੇਰ ਸਾਰੇ ਸਬਸਕ੍ਰਾਈਬਰਸ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਇਸ ਤਰ੍ਹਾਂ ਹੀ ਮੇਰੀ ਸਪੋਰਟਸ ਤੇ ਰਹਿਣਾ, ਤੁਸੀਂ ਡਟੇ ਰਹਿਣਾ ਤੇ ਮੇਰੇ ਸਪੋਰਟ ਇਨ ਫਿਊਚਰ ਵੀ ਕਰਦੇ ਰਹਿਣਾ ਤੇ 100 ਮਿਲੀਅਨ ਤੇ ਮੈਨੂੰ ਪਹੁੰਚਾਉਣਾ ਤੁਸੀਂ। Thank you so much, all the best.